ਸੇਖ ਦੇਖ ਰਹੇ ਆ ਧੰਨ ਸੁਰਾਈ ਸਤਰੀ ਹਲ ਘਾਡੇਰਾ ਬਪਾ ਨਰਦੇ ਪਿੰਡਾਂ ਦੇ ਵਿੱਚ ਖੜੇ ਆ ਜਿੱਥੋਂ ਦੇ Hindu ਪਰਿਵਾਰਾਂ ਵੱਲੋਂ ਵੀ ਸੇਵਨ ਭਾਈ ਜਾ ਰਹੀ ਆ ਸਾਡੇ ਨਾਲ ਪੰਡੋਰੀ ਪੰਡੋਰੀ ਤੋਂ ਆਏ ਨੌਜਵਾਨ ਨਾਲ ਗੱਲਬਾਤ ਕਰਦੇ ਆ ਕਿ ਦੇ ਨਮਸਕਾਰ ਸਰ ਜੈ ਸ਼੍ਰੀ ਰਾਮ ਜੀ ਕਿਹੜੀ ਸੰਸਥਾ ਵੱਲੋਂ ਆਪਾਂ ਇਹ ਸੇਵਨ ਭਾਰੀ ਆ ਇਹ ਸਰ ਜੈ ਦਾਤੀ ਮਾ ਸੇਵਾਦਲ ਨਰ ਸੇਵਾ ਨਾਰਾਇਣ ਸੇਵਾ ਦੀ ਸੰਸਥਾ ਪੰਡੋਰੀ ਬੈਂਸਾ ਤੋਂ ਜ਼ਿਲ੍ਹਾ ਗੁਰਦਾਸਪੁਰ ਤੋਂ ਉਸ ਸੇਵਾ ਦੇ ਅੰਦਰ ਹੀ ਪੰਡੋਰੀ ਬੈਂਸਾ ਦੇ ਪਿੰਡ ਦੀ ਜਿੰਨੇ ਵੀ ਨੌਜਵਾਨ ਬੀੜੀ ਆ ਉਹ ਹਮੇਸ਼ਾ ਹੀ ਜਿਹੜੇ ਬੇਸਾਰਾ ਹੜਪੀੜ ਤੇ ਲੋਕੀ ਆ ਉਹਨਾਂ ਦੀ ਸੇਵਾ ਵਾਸਤੇ ਤਤਵ ਰੰਦੇ ਆ ਇਸ ਕਰਕੇ ਅਸੀਂ ਜਿਹੜੀ ਅੱਜ ਦੀ ਉਸ ਟੀਮ ਦੇ ਵਿੱਚ ਸਾਡਾ ਲਗਾਤਾਰ ਅੱਜ ਜਿਹੜਾ ਆ ਉਹ ਪੰਜਵਾਂ ਜਿਹੜਾ ਟਰੈਕਟਰ ਟਰਾਲੀ ਸਾਡਾ ਅੱਜ ਜਾਂਦਾ ਪਿਆ ਚਾਰ ਦਿਨ ਅਸੀਂ ਲਗਾਤਾਰ ਝਪਕੜਾ ਮੜਾਰਾ ਮਕੋੜਾ ਜਿਹੜੀ ਉਹ ਬੈਲਟ ਆ ਉਹਨੂੰ ਕਵਰ ਕੀਤਾ ਉਹਦੇ ਬਾਅਦ ਅੱਜ ਸਾਡੇ ਸਾਥੀ ਸਰਬਜੀਤ ਸਿੰਘ ਬਲਾਕ ਕੋਆਰਡੀਨੇਟਰ ਜਿਹੜੇ ਆ ਉਹਨਾਂ ਸਾਨੂੰ ਇਨਫੋਰਮ ਕੀਤਾ ਕਿ ਇਸ ਬਾਰਡਰ ਏਰੀਏ ਦੇ ਪਿੰਡਾਂ ਦੇ ਵਿੱਚ ਜਿੱਥੇ ਕੀ ਲਿੰਕ ਰੋਡ ਪੈਂਦੇ ਆ ਉੱਥੋਂ ਤੱਕ ਸਾਡੇ ਜਿਹੜੀ ਹੈ ਰਾਸ਼ਨ ਜਿਹੜਾ ਪਹੁੰਚ ਨਹੀਂ ਹੁੰਦਾ ਜਾਂ ਹੋਰ ਜਿਹੜੀਆਂ ਜ਼ਰੂਰੀ ਚੀਜ਼ਾਂ ਉਹਦੀ ਪਹੁੰਚ ਨਹੀਂ ਹੁੰਦੀ ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਉਹਨਾਂ ਨਾਲ ਮਿਲ ਕੀਤਾ ਅਤੇ ਪਡੋਰੀ ਪੈਂਸਾ ਜੋ ਕਿ ਇੱਥੋਂ ਲਗਭਗ 90 ਕਿਲੋਮੀਟਰ ਤੇ ਇਸ ਟਾਈਮ ਦੇ ਉਹ ਪਿੰਡ ਆ ਸਾਡੇ ਆਪਣੇ ਅਸੀਂ ਜੈਦਾティਮਾ ਸੇਵਾ ਦਲ ਵੱਲੋਂ ਜਿਹੜਾ ਦੇ ਪ੍ਰਧਾਨ ਸ਼੍ਰੀ ਅਨੁਰੂਧ ਸ਼ਰਮਾ ਜੀ ਸਾਡੇ ਨਾਲ ਖੜੇ ਆ ਉਹਨਾਂ ਨਾਲ ਹੀ ਸਾਡੇ ਬਲਵਿੰਦਰ ਕੁਮਾਰ ਜੀ ਗੌਰਵ ਜੀ ਬੱਬੂ ਜੋ ਚੇਅਰਮੈਨ ਜੀ ਵਿੱਕੀ ਭਾਜੀ ਹੋਰੀ ਸੁਨੀਲ ਮਾੜ ਜੀ ਇਹਨਾਂ ਦੀ ਰਾਸ਼ਨ ਜਾਂ ਰਸਤੇ ਲੈ ਗਏ ਕਿਸ ਤਰ੍ਹਾਂ ਦਾ ਲੈ ਗਏ ਅਸੀਂ ਸਰ ਜਿਸ ਟਾਈਮ ਹੜ੍ਹਾਂ ਦਾ ਦੌਰ ਸ਼ੁਰੂ ਹੋਇਆ ਸੀ ਉਸ ਟਾਈਮ ਲੋਕੀ ਲੋਕੀ ਜਿਹੜੇ ਹੈਗੇ ਉਹ ਹੈਗੇ ਪਾਣੀਆਂ ਦੇ ਵਿੱਚ ਕਿਉਂਕਿ ਸਾਡਾ ਇਹ ਲੰਬਾ ਐਕਸਪੀਰੀਅੰਸ ਰਿਹਾ ਹੁੰਦਾ ਅਕਸਰ ਇਸੇ ਦਿਆ ਕਿ ਉਸ ਵੇਲੇ ਅਸੀਂ ਲਗਾਤਾਰ 4-5 ਸਾਲਾਂ ਤੋਂ ਕਿਉਂਕਿ 3-4 ਸਾਲਾਂ ਤੋਂ ਜਿਹੜੀ ਹੜਾ ਦੀ ਮਾਰ ਜਿਹੜੀ ਉਹ ਸਾਡੇ ਗੁਰਦਾਸਪੁਰ ਜ਼ਿਲ੍ਹੇ ਪੂਰੇ ਪੰਜਾਬ 'ਚ ਪੈਂਦੀ ਆਈ ਹੈ ਸਾਡਾ ਲੰਬਾ ਐਕਸਪੀਰੀਅੰਸ ਹੈ ਉਸ ਹਿਸਾਬ ਨਾਲ ਅਸੀਂ ਪਹਿਲੇ ਜਿਹੜੇ ਦਿਨ ਸੀ 2 ਜਾਂ 3 ਦਿਨ ਉਹਨਾਂ ਦਿਨਾਂ ਵਿੱਚ ਅਸੀਂ ਰਾਸ਼ਨ ਆਪਣੇ ਪਿੰਡੋਂ ਬਣਾ ਕੇ ਜਿਹੜਾ ਉਹ ਲੋਕਾਂ ਦੇ ਘਰਾਂ ਤੱਕ ਪਹੁੰਚਾਉਂਦੇ ਸੀ ਲੇਕਿਨ ਹੁਣ ਜਦੋਂ 2-3 ਦਿਨ ਲੰਘੇ ਪਾਣੀ ਠਹਿਰ ਗਿਆ ਸਾਨੂੰ ਪਤਾ ਕਿ ਹੁਣ ਰਾਸ਼ਨ ਜਿਹੜਾ ਲੋਕਾਂ ਦੇ ਘਰਾਂ ਵਿੱਚ ਹੋਰ ਵੀ ਬੜੀਆਂ ਸੇਵਾ ਸੁਸਾਇਟ ਜਿੰਨਾ ਵੀ ਇਲਾਕਾ ਆ ਉਹ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ ਕੁਛ ਕਰਕੇ ਅਸੀਂ ਹੁਣ 2-3 ਦੇ ਬਾਅਦ ਆਪਣੀ ਆਪਣੀ ਪੌਲਿਸੀ ਜਿਹੜੀ ਆਪਾਂ ਉਹਨੂੰ ਚੇਂਜ ਕਰਤੀ ਆ ਤਾਂ ਕਿ ਸੁੱਕੀ ਰਸਤੇ ਜਿਹੜੀ ਆ ਲੋਕਾਂ ਦੇ ਘਰਾਂ ਤੇ ਪਹੁੰਚਾਈ ਜਾ ਸਕੇ ਬੱਚੇ ਛੋਟੇ ਛੋਟੇ ਆ ਉਹਨਾਂ ਦੇ ਡਾਈਪਰ ਨਹੀਂ ਮਿਲਦੇ ਦੁਕਾਨਾਂ ਜਿਹੜੀਆਂ ਉਹ ਪਾਣੀ ਨਾਲ ਸਾਰੀਆਂ ਬੰਦ ਹੋਈਆਂ ਪਈਆਂ ਉਹਨਾਂ ਜਿਹੜੀਆਂ ਨਿੱਕ-ਨਿੱਕੀਆਂ ਚੀਜ਼ਾਂ ਜਿਦਾਂ ਮੋਮਬਤੀਆਂ ਵਗੈਰਾ ਮਸ਼ਰਦਾਨੀਆਂ ਵਗੈਰਾ ਜਿਹੜੀਆਂ ਮਾਚਸ ਵਗੈਰਾ ਜਿਹੜੀ ਤੇ ਹੈਗੀਆਂ ਇਹ ਨਿੱਕ-ਨਿੱਕੀ ਜਿਹੇ ਘੇਲੂ ਪਸਤਾ ਹੈ ਸਾਨੂੰ ਪਤਾ ਹੈ ਕਿ ਇਸ ਕੁਤੇ ਦੀ ਮਾਰ ਦਾ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ ਅਸੀਂ ਇਹਨੂੰ ਝੱਲ ਨਹੀਂ ਸਕਦੇ ਇਹਨਾਂ ਲੋਕਾਂ ਨੇ ਇਹ ਮਾਰ ਆਪ ਚੱਲਣੀ ਹੈ ਬਾਅਦ ਆਪ ਮਿਹਨਤ ਕਰਕੇ ਆਪ ਸਟੈਂਡ ਹੋਣਾ ਸਾਡੀ ਵਸ ਇੱਕ ਸਹਾਨੂੰ ਬੁਤੀ ਹੈ ਤਾਂ ਕਿ ਅਸੀਂ ਉਹਨਾਂ ਨਾਲ ਮਿਲ ਕੇ ਇਹਨਾਂ ਦਾ ਸਾਥ ਦੇਈਏ ਥੋੜਾ ਬੁਤਾ ਇਹਨਾਂ ਨਾਲ ਕੰਦਲਾਂ ਕੰਦਾਂ ਮਲਾਈਏ ਤਾਂ ਕਿ ਸਾਨੂੰ ਵੀ ਇੱਕ ਇਨਸਾਨੀਅਤ ਦੇ ਨਾਤੇ ਸਾਡਾ ਫਰਜ਼ ਬੰਦਾ ਕਿਸੇ ਧਰਮ ਨਾਲ ਨਾ ਦੇਖ ਕੇ ਕੋਈ ਜਾਤ ਨਾ ਦੇਖ ਕੇ ਕੋਈ ਸੰਸਾਉਣਾ ਦੇਖ ਕੇ ਅਸੀਂ ਨਿਰਪੱਖ ਹੋ ਕੇ ਸੇਵਾ ਕਰਦੇ ਹਾਂ ਭਾਵੇਂ ਬੰਦਾ ਕੋਈ ਵੀ ਹੋਵੇ ਅਸੀਂ ਆਪਣੀ ਸੇਵਾ ਨਿਭਾਈਏ ਇਹਨਾਂ ਲੋਕਾਂ ਨਾਲ ਅਸੀਂ ਇਹਨਾਂ ਨੂੰ ਦੇਣ ਨਹੀਂ ਆਏ ਇਹ ਸਾਡੇ ਭਰਾ ਆ ਸਾਡੀਆਂ ਭੈਣਾਂ ਨੇ ਸਾਡੀ ਮਾਵਾਂ ਨੇ ਅਸੀਂ ਆਪਣੇ ਭਰਾਵਾਂ ਦੀਆਂ ਭੈਣਾਂ ਦੀ ਮਾਵਾਂ ਦੀ ਸੇਵਾ ਵਾਸਤੇ ਆਪਣੀ ਸੇਵਾ ਲੈ ਆ ਕੇ ਆਨੇ ਆ ਸਾਡਾ ਜੈ ਦਾਤੀ ਮਾਂ ਸੇਵਾ ਦਲ ਦੀ ਇਹੋ ਇਹੀ ਪਹੁੰਚ ਰਹੀ ਹੈ ਕਿ ਅਸੀਂ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਕਿਉਂਕਿ ਸਾਡਾ ਪਿੰਡ ਬਡੋਰੀ ਵੈਸਾ ਜਿਹੜਾ ਬੜਾ ਰਾਜ ਦਾ ਪੁੱਜਦਾ ਪਿੰਡ ਹੈ ਪ੍ਰਮੋ ਸ਼ੀਰਾਮ ਦੀ ਦਾਤੀ ਮਾਂ ਦੀ ਇੰਨੀ ਕੀ ਕਿਰਪਾ ਹੈ ਉੱਥੇ ਉੱਥੇ ਅੱਜ ਅਸੀਂ ਇੱਕ ਵਾਰੀ ਆਰਡਰ ਕਰਦੀ ਸਾਡੇ ਕੋਲ ਲੱਖਾਂ ਰੁਪਏ ਇਕੱਠਾ ਹੋ ਜਾਂਦਾ ਪਰ ਉਹ ਪੈਸੇ ਨੂੰ ਆਪਾਂ ਅੱਗੇ ਡਿਸਟ੍ਰੀਬਿਊਟ ਕਿਦਾਂ ਕਰਨਾ ਉਹ ਸਾਰੀ ਕਮੇਟੀ ਜਿਹੜੀ ਉਹ ਬਣਾਦੀ ਉਸ ਕਮੇਟੀ ਦੇ ਜਿਹੜੀ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਅੱਜ ਡੇਰਾ ਬਾਬਾ ਨਾਨਕ ਦੇ ਪਿੰਡਾਂ ਦੇ ਵਿੱਚ ਜਿੱਥੇ ਬਾਬਾ ਨਾਨਕ ਜੀ ਦਾ ਜਨਮ ਹੋਇਆ ਸੀ ਉਹਨਾਂ ਦੀ ਪਵਿੱਤਰ ਧੱਤੇ ਦੇ ਉੱਤੇ ਪ੍ਰਭੂ ਸ਼੍ਰੀ ਰਾਮ ਜੀ ਦੀ ਕਿਰਪਾ ਦੇ ਨਾਲ ਉਹਨਾਂ ਦੇ ਇਲਾਕੇ ਵਿੱਚ ਆਏ ਆ ਤਾਂ ਕਿ ਇਹਨਾਂ ਭਰਾਵਾਂ ਦਾ ਸਾਥ ਦੇ ਸਕੀਏ ਇਹਨਾਂ ਦੇ ਦੁੱਖ ਨਾਲ ਦੁੱਖ ਸਹਿীক ਹੋ ਸਕੀਏ ਬਾਕੀ ਇਹ ਨਾ ਕਿ ਅਸੀਂ ਇਹਨਾਂ ਦੀ ਮਦਦ ਕਰਨਾ ਆ ਮਦਦ ਕੋਈ ਨਹੀਂ ਅਸੀਂ ਮਦਦ ਕਰਸੇ ਉਹ ਪ੍ਰਭੂ ਪਰਮਾਤਮਾ ਉਹ ਪ੍ਰ ਉਹਨਾਂ ਹੀ ਮਦਦ ਕਰਨੀਆਂ ਜਿੱਦਾਂ ਅੱਜ ਇਹ ਅੱਜ ਉਜੜੇ ਆ ਕੱਲ ਨੂੰ ਇਸੇ ਤਰ੍ਹਾਂ ਹੀ ਸਾਲ ਬਾਅਦ ਆਵਾਂਗੇ ਮੇਰੇ ਵੀਰ ਭਰਾ ਇੱਥੇ ਸਟੈਂਡ ਹੋਏ ਹੋਣਗੇ ਹੋ ਸਕਦਾ ਕੱਲ ਨੂੰ ਸਾਨੂੰ ਲੋੜ ਪਵੇ ਇਹੋ ਸਾਡੇ ਵੀਰ ਭਰਾ ਸਾਡੇ ਉਸ ਇਲਾਕੇ ਦੇ ਵਿੱਚ ਪਹੁੰਚਣ ਇਸੇ ਸੇਵਾ ਭਾਵ ਦੇ ਨਾਲ ਸਾਡੀ ਜਿਹੜੀ ਪੂਰੀ ਟੀਮ ਹੈ ਉਸੇ ਸੇਵਾ ਦੇ ਭਾਵਨਾ ਪੂਰੀ ਪਣੋਰੀ ਬੈਂਸਾ ਦੀ ਟੀਮ ਅੱਜ ਇਸ ਪਿੰਡ ਵਿੱਚ ਆਈ ਹੈ ਇਸ ਲਈ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਜਿੰਨੇ ਵੀ ਲੋਕੀ ਮੇਰੇ ਵੀਰ ਭਰਾ ਬਲੰਗਰ ਸੇਵਾ ਵਾਲਿਆਂ ਦੀ ਬੇਨਤੀ ਕਰਦੇ ਹਾਂ ਕਿ ਨਾਲ ਦਾ ਸਾਥ ਦਿਓ ਬਿਲਕੁਲ ਜੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਪੰਡੋੜੀ ਬੈਂਸਾ ਤੋਂ ਨੌਜਵਾਨ ਜਿਹੜੇ ਲੰਗਰ ਲੈ ਕੇ ਆਏ ਨੇ ਹੋਰ ਮੋਮਬਤੀਆਂ ਲੋੜਵੰਤ ਚੀਜ਼ਾਂ ਨੂੰ ਲੋੜਵੰਤ ਚੀਜ਼ ਦੇ ਰਹੇ ਨੇ ਤੁਸੀਂ ਦੇਖ ਰਹੇ ਹੋ ਧੰਨਕਸਰਾ ਦੇ ਵੀ ਤੁਸੀਂ ਦੇਖ ਰਹੇ ਹੋ ਧੰਨਕਸਰਾ ਇਸ ਸੋਤਰੀ ਹਲ ਕਾ ਡੇਰਾ ਬਪਾਨਾ ਦੇ ਪਿੰਡਾਂ ਦੇ ਵਿੱਚ ਖੜੇ ਆ ਜਿੱਥੋਂ ਦੇ ਹਿੰਦੂ ਪਰਿਵਾਰਾਂ ਵੱਲੋਂ ਵੀ ਸੇਵਨ ਭਾਈ ਜਾ ਰਹੀ ਹੈ ਸਾਡੇ ਨਾਲ ਪੰਡੋੜੀ ਪੰਡੋੜੀ ਤੋਂ ਆਏ ਨੇ ਨੌਜਵਾਨ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਨਮਸਕਾਰ ਜੈ ਸ਼੍ਰੀ ਰਾਮ ਜੀ ਕਿਹੜੀ ਸੰਸਥਾ ਵੱਲੋਂ ਆਪਾਂ ਇਹ ਸੇਵਾ ਨਿਭਾ ਰਹੇ ਹਾਂ ਇਹ ਸਰ ਜੈ ਦਾਤੀ ਮਾ ਸੇਵਾਦਲ ਨਰ ਸੇਵਾ ਨਾਰਾਇਣ ਸੇਵਾ ਦੀ ਸੰਸਥਾ ਹੈ ਪਡੋਰੀ ਬੈਂਸਾ ਤੋਂ ਜ਼ਿਲ੍ਹਾ ਗੁਰਦਾਸਪੁਰ ਤੋਂ ਉਸ ਸੇਵਾ ਦੇ ਅੰਦਰ ਹੀ ਪਡੋਰੀ ਬੈਂਸਾ ਦੇ ਪਿੰਡ ਦੀ ਜਿੰਨੀ ਵੀ ਨੌਜਵਾਨ ਪੀੜ੍ਹੀ ਹੈ ਉਹ ਹਮੇਸ਼ਾ ਹੀ ਜਿਹੜੇ ਬੇਸਹਾਰਾ ਹੜਪੀਟ ਤੇ ਲੋਕੀ ਹੈ ਉਹਨਾਂ ਦੀ ਸੇਵਾ ਵਾਸਤੇ ਤਤਪਰ ਰਹਿੰਦੇ ਆ ਇਸ ਕਰਕੇ ਅਸੀਂ ਜਿਹੜੀ ਅੱਜ ਦੀ ਉਸ ਟੀਮ ਦੇ ਵਿੱਚ ਸਾਡਾ ਲਗਾਤਾਰ ਅੱਜ ਜਿਹੜਾ ਆ ਉਹ ਪੰਜਵਾਂ ਜਿਹੜਾ ਟਰੈਕਟਰ ਟਰਾਲੀ ਸਾਡਾ ਅੱਜ ਜਾਂਦਾ ਪਿਆ ਚਾਰ ਦਿਨ ਅਸੀਂ ਲਗਾਤਾਰ ਚਪਗੜਾ ਮੜਾਰਾ ਮਕੋੜਾ ਜਿਹੜੀ ਉਹ ਬੈਲਟਾ ਉਹਨੂੰ ਕਵਰ ਕੀਤਾ ਉਹਦੇ ਬਾਅਦ ਅੱਜ ਸਾਡੇ ਸਾਥੀ ਸਰਬਜੀਤ ਸਿੰਘ ਬਲਾਕ ਕੋਆਰਡੀਨੇਟਰ ਜਿਹੜੇ ਆ ਉਹਨਾਂ ਸਾਨੂੰ ਇਨਫੋਰਮ ਕੀਤਾ ਕਿ ਇਸ ਬਾਰਡਰ ਏਰੀਏ ਦੇ ਪਿੰਡਾਂ ਦੇ ਵਿੱਚ ਜਿੱਥੇ ਕੀ ਲਿੰਕ ਰੋਡ ਪੈਂਦੇ ਆ ਉੱਥੋਂ ਤੱਕ ਸਾਡੇ ਜਿਹੜੀ ਹੈ ਰਾਸ਼ਨ ਜਿਹੜਾ ਪਹੁੰਚ ਨਹੀਂ ਹੁੰਦਾ ਜਾਂ ਹੋਰ ਜਿਹੜੀਆਂ ਜ਼ਰੂਰੀ ਚੀਜ਼ਾਂ ਉਹਦੀ ਪਹੁੰਚ ਨਹੀਂ ਹੁੰਦੀ ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਉਹਨਾਂ ਨਾਲ ਮਿਲ ਕੀਤਾ ਅਤੇ ਪਣੋਰੀ ਪੈਂਸਾ ਜੋ ਕਿ ਇੱਥੋਂ ਲਗਭਗ 90 ਕਿਲੋਮੀਟਰ ਤੇ ਇਸ ਟਾਈਮ ਦੇ ਪਿੰਡ ਆ ਸਾਡੇ ਆਪਣੇ ਅਸੀਂ ਜੈਦਾਤੀਮਾ ਸੇਵਾਦਾਲ ਵੱਲੋਂ ਜਿਹੜਾ ਦੇ ਪ੍ਰਧਾਨ ਸ਼੍ਰੀ ਅਨੁਰੂਧ ਸ਼ਰਮਾ ਜੀ ਸਾਡੇ ਨਾਲ ਖੜੇ ਆ ਉਹਨਾਂ ਨਾਲ ਹੀ ਸਾਡੇ ਬਲਵਿੰਦਰ ਕੁਮਾਰ ਜੀ ਗੌਰਵ ਜੀ ਬੱਬੂ ਜੋ ਚੇਅਰਮੈਨ ਜੀ ਵਿੱਕੀ ਭਾਜੀ ਹੋਰੀ ਸੁਨੀਲ ਮਾੜ ਜੀ ਇਹਨਾਂ ਦੀ ਰਾਸ਼ਨ ਜਾਂ ਰਸਤੇ ਲੈ ਗਏ ਕਿਸ ਤਰ੍ਹਾਂ ਦਾ ਲੈ ਗਏ ਅਸੀਂ ਸਰ ਜਿਸ ਟਾਈਮ ਹੜ੍ਹਾਂ ਦਾ ਦੌਰ ਸ਼ੁਰੂ ਹੋਇਆ ਸੀ ਉਸ ਟਾਈਮ ਲੋਕੀ ਲੋਕੀ ਜਿਹੜੇ ਹੈਗੇ ਉਹ ਹੈਗੇ ਪਾਣੀਆਂ ਦੇ ਵਿੱਚ ਕਿਉਂਕਿ ਸਾਡਾ ਇਹ ਲੰਬਾ ਐਕਸਪੀਰੀਅੰਸ ਰਿਹਾ ਹੁੰਦਾ ਐਕਸਪੀਰੀਅੰਸ ਰਿਹਾ ਕਿ ਉਸ ਵੇਲੇ ਅਸੀਂ ਲਗਾਤਾਰ 4-5 ਸਾਲਾਂ ਤੋਂ ਕਿਉਂਕਿ 3-4 ਸਾਲਾਂ ਤੋਂ ਜਿਹੜੀ ਹੜਾ ਦੀ ਮਾਰ ਜਿਹੜੀ ਉਹ ਸਾਡੇ ਗੁਰਦਾਸ ਪੈਂਦੀ ਆਈ ਆ ਸਾਡਾ ਲੰਬਾ ਐਕਸਪੀਰੀਅੰਸ ਆ ਉਸ ਹਿਸਾਬ ਨਾਲ ਅਸੀਂ ਪਹਿਲੇ ਜਿਹੜੇ ਦਿਨ ਸੀ 2 ਜਾਂ 3 ਦਿਨ ਉਹਨਾਂ ਦਿਨਾਂ ਵਿੱਚ ਅਸੀਂ ਰਾਸ਼ਨ ਆਪਣੇ ਪਿੰਡੋਂ ਬਣਾ ਕੇ ਜਿਹੜਾ ਉਹ ਲੋਕਾਂ ਦੇ ਘਰਾਂ ਤੱਕ ਪਹੁੰਚਾਉਂਦੇ ਸੀ ਲੇਕਿਨ ਹੁਣ ਜਦੋਂ 2-3 ਦਿਨ ਲੰਘ ਗਿਆ ਪਾਣੀ ਠਹਿਰ ਗਿਆ ਸਾਨੂੰ ਪਤਾ ਕਿ ਹੁਣ ਰਾਸ਼ਨ ਜਿਹੜਾ ਲੋਕਾਂ ਦੇ ਘਰਾਂ ਵਿੱਚ ਹੋਰ ਵੀ ਬੜੀਆਂ ਸੇਵਾ ਸੁਸਾਇਟੀਆਂ ਹੈਗੀਆਂ ਆ ਪ੍ਰਭੂ શ્રી ਰਾਮ ਦੀ ਕਿਰਪਾ ਦੇ ਨਾਲ ਪਿੰਡ ਜਿੰਨਾ ਵੀ ਇਲਾਕਾ ਆ ਉਹ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ ਕੁਝ ਕਰਕੇ ਅਸੀਂ ਹੁਣ 2-3 ਦਿਨ ਦੇ ਬਾਅਦ ਆਪਾਂ ਆਪਣੀ ਪੌਲਿਸੀ ਜਿਹੜੀ ਆ ਪਾਉਨੂੰ ਚੇਂਜ ਕਰਤੀ ਆ ਤਾਂ ਕਿ ਸੁੱਕੀ ਰਸੋਈ ਜਿਹੜੀ ਬੱਚੇ ਛੋਟੇ ਛੋਟੇ ਆ ਉਹਨਾਂ ਦੇ ਡਾਈਪਰ ਨਹੀਂ ਮਿਲਦੇ ਦੁਕਾਨਾਂ ਜਿਹੜੀਆਂ ਉਹ ਪਾਣੀ ਨਾਲ ਸਾਰੀਆਂ ਬੰਦ ਹੋਈਆਂ ਪਈਆਂ ਉਹਨਾਂ ਜਿਹੜੀਆਂ ਨਿੱਕ-ਨਿੱਕੀਆਂ ਚੀਜ਼ਾਂ ਜਿਦਾਂ ਮੋਮਬਤੀਆਂ ਵਗੈਰਾ ਮਸ਼ਰਦਾਨੀਆਂ ਵਗੈਰਾ ਜਿਹੜੀਆਂ ਮਾਚਸ ਵਗੈਰਾ ਜਿਹੜੀ ਤੇ ਹੈਗੀਆਂ ਇਹ ਨਿੱਕੇ ਨਿੱਕੇ ਲੋਕ ਹੱਸਦੇ ਆ ਸਾਨੂੰ ਪਤਾ ਹੈ ਕਿ ਇਸ ਕੁਤੇ ਦੀ ਮਾਰ ਦਾ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ ਅਸੀਂ ਇਹਨੂੰ ਝੱਲ ਨਹੀਂ ਸਕਦੇ ਇਹਨਾਂ ਲੋਕਾਂ ਨੇ ਇਹ ਮਾਰ ਆਪ ਝੱਲਣੀ ਹੈ ਬਾਅਦ ਆਪ ਮਿਹਨਤ ਕਰਕੇ ਆਪ ਸਟੈਂਡ ਹੋਣਾ ਸਾਡੀ ਵਸ ਇੱਕ ਸਹਾਨੁਭੂਤੀ ਹੈ ਤਾਂ ਕਿ ਆਈਆਂ ਮਿਲ ਕੇ ਇਹਨਾਂ ਦਾ ਸਾਥ ਦੇਈਏ ਥੋੜਾ ਬੋਤਾ ਇਹਨਾਂ ਨਾਲ ਕੰਦਲਾਂ ਕੰਦਾਂ ਮਲਾਈਏ ਤਾਂ ਕਿ ਸਾਨੂੰ ਵੀ ਇੱਕ ਇਨਸਾਨੀਅਤ ਦੇ ਨਾਤੇ ਸਾਡਾ ਫਰਜ਼ ਬੰਦਾ ਕਿਸੇ ਧਰਮ ਨਾਲ ਨਾ ਦੇਖ ਕੇ ਕੋਈ ਜਾਤ ਨਾ ਦੇਖ ਕੇ ਕੋਈ ਸੰਸਾ ਉਹ ਨਾ ਦੇਖ ਕੇ ਅਸੀਂ ਨਿਰਪੱਖ ਹੋ ਕੇ ਸੇਵਾ ਕਰਦੇ ਆ ਭਾਵੇਂ ਬੰਦਾ ਕੋਈ ਵੀ ਹੋਵੇ ਅਸੀਂ ਆਪਣੀ ਸੇਵਾ ਨਿਭਾਈਏ ਇਹਨਾਂ ਲੋਕਾਂ ਨਾਲ ਅਸੀਂ ਇਹਨਾਂ ਨੂੰ ਦੇਣ ਨਹੀਂ ਆਏ ਇਹ ਸਾਡੇ ਭਰਾ ਆ ਸਾਡੀਆਂ ਭੈਣਾਂ ਨੇ ਸਾਡੀ ਮਾਵਾਂ ਨੇ ਅਸੀਂ ਆਪਣੇ ਭਰਾਵਾਂ ਦੀਆਂ ਭੈਣਾਂ ਦੀ ਮਾਵਾਂ ਦੀ ਸੇਵਾ ਵਾਸਤੇ ਆਪਣੀ ਸੇਵਾ ਲੈ ਕੇ ਆਨੇ ਆ ਸਾਡਾ ਜੈਦਾਤੀ ਮਾ ਸੇਵਾ ਦਲ ਦੀ ਇਹੋ ਇਹੀ ਪਹੁੰਚ ਰਹੀ ਹੈ ਕਿ ਅਸੀਂ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਕਿਉਂਕਿ ਸਾਡਾ ਪਿੰਡ ਬਡੋਰੀ ਵਾਂਗੂ ਜਿਹੜਾ ਬੜਾ ਰਜਦਾ ਪੁੱਜਦਾ ਪਿੰਡ ਹੈ ਪ੍ਰਮੋਸ਼ੀ ਰਾਉਂ ਦੀ ਜੈਦਾਤੀ ਮਾ ਦੀ ਇੰਨੀ ਕੀ ਕਿਰਪਾ ਹੈ ਉੱਥੇ ਉੱਥੇ ਅੱਜ ਅਸੀਂ ਇੱਕ ਵਾਰੀ ਆਰਡਰ ਕਰਦੀ ਸਾਡੇ ਕੋਲ ਲੱਖਾਂ ਰੁਪਏ ਇਕੱਠਾ ਹੋ ਜਾਂਦਾ ਪਰ ਉਹ ਪੈਸੇ ਨੂੰ ਆਪਾਂ ਅੱਗੇ ਡਿਸਟ੍ਰੀਬਿਊਟ ਕਿਦਾਂ ਕਰਨਾ ਹੈ ਉਹ ਸਾਰੀ ਕਮੇਟੀ ਜਿਹੜੀ ਉਹ ਬਣਾਉਂਦੀ ਹੈ ਉਸ ਕਮੇਟੀ ਦੇ ਜਿਹੜੀ ਆ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਅੱਜ ਡੇਰਾ ਬਾਬਾ ਨਾਨਕ ਦੇ ਪਿੰਡਾਂ ਦੇ ਵਿੱਚ ਜਿੱਥੇ ਬਾਬਾ ਨਾਨਕ ਜੀ ਦਾ ਜਨਮ ਹੋਇਆ ਸੀ ਉਹਨਾਂ ਦੀ ਪਵਿੱਤਰ ਧੱਤੇ ਦੇ ਉੱਤੇ ਪ੍ਰਭੂ શ્રી ਰਾਮ ਜੀ ਦੀ ਕਿਰਪਾ ਦੇ ਨਾਲ ਉਹਨਾਂ ਦੇ ਇਲਾਕੇ ਵਿੱਚ ਆਏ ਆ ਤਾਂ ਕਿ ਇਹਨਾਂ ਭਰਾਵਾਂ ਦਾ ਸਾਥ ਦੇ ਸਕੀਏ ਇਹਨਾਂ ਦੇ ਦੁੱਖ ਨਾਲ ਦੁੱਖ से ਸ਼ੀਕ ਹੋ ਸਕੀਏ ਬਾਕੀ ਇਹ ਨਾ ਕਿ ਅਸੀਂ ਇਹਨਾਂ ਦੀ ਮਦਦ ਕਰਨਾ ਆ ਮਦਦ ਕੋਈ ਨਹੀਂ ਅਸੀਂ ਮਦਦ ਕਰ ਸਕੋ ਉਹ ਪ੍ਰਭੂ ਪਰਮਾ ਉਹਨਾਂ ਇਹਨਾਂ ਦੀ ਮਦਦ ਕਰਨੀ ਆ ਜਿੱਦਾਂ ਅੱਜ ਅੱਜ ਉਜੜੇ ਆ ਕੱਲ ਨੂੰ ਇਸੇ ਤਰ੍ਹਾਂ ਇਸ ਹਾਲ ਬਾਦ ਆਵਾਂਗੇ ਮੇਰੇ ਵੀਰ ਭਰਾ ਇੱਦਾਂ ਸਟੈਂਡ ਹੋਏ ਹੋਣਗੇ ਹੋ ਸਕਦਾ ਕੱਲ ਨੂੰ ਸਾਨੂੰ ਲੋਡ ਪਵੇ ਇਹੋ ਸਾਡੇ ਵੀਰ ਸਾਡੇ ਉਸ ਇਲਾਕੇ ਦੇ ਵਿੱਚ ਪਹੁੰਚਣ ਇਸੇ ਸੇਵਾ ਭਾਵ ਦੇ ਨਾਲ ਸਾਡੀ ਜਿਹੜੀ ਪੂਰੀ ਟੀਮ ਆ ਉਸੇ ਸੇਵਾ ਦੇ ਭਾਵ ਨਾਲ ਪੂਰੀ ਪਣੋਰੀ ਬੈਂਸਰੀ ਟੀਮ ਅੱਜ ਇਸ ਪਿੰਡ ਵਿੱਚ ਆਈ ਆ ਇਸ ਲਈ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ ਜਿੰਨੇ ਵੀ ਲੋਕੀ ਮੇਰੇ ਵੀਰ ਭਰਾ ਬਲੰਗਰ ਸੇਵ ਵਾਲੇ ਹੁੰਦੀ ਬੇਨਤੀ ਕਰਦੇ ਆ ਕਿ ਨਾਲ ਦਾ ਸਾਥ ਦਿਓ ਬਿਲਕੁਲ ਜੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਪੰਡੋਰੀ ਬੈਂਸਾ ਤੋਂ ਨੌਜਵਾਨ ਜਿਹੜੇ ਲੰਗਰ ਲੈ ਕੇ ਆਏ ਨੇ ਹੋਰ ਮੋਮਬੱਤੀਆਂ ਲੋੜਵੰਦ ਚੀਜ਼ਾਂ ਨੂੰ ਲੋੜਵੰਦ ਚੀਜ਼ ਦੇ ਰਹੇ ਨੇ ਤੁਸੀਂ ਦੇ ਰਹੇ ਦਿਨ ਸਾਡੇ ਵੀ